ਲੋ ਜੀ, ਇੱਧਰ ਤਾਂ ਕਿਸਾਨਾਂ ਵੱਲੋਂ ਇੱਧਰ ਵੀ ਟਰਾਲੀਆਂ ਲੈ ਜਾਈ ਲਾਈਆਂ ਜਾ ਚੁੱਕੀਆਂ ਨੇ, ਤਾਂ ਜੋ ਡੱਲੇਵਾਲ ਸਾਹਿਬ ਤੱਕ। ਵਿਚਾਲੇ ਸਟੇਜ ਰੱਖ ਲਈ ਗਈ ਹੈ, ਵਿਚਾਲੇ ਸਟੇਜ ਲਾ ਲਈ ਹੈ ਤਾਂ ਜੋ ਕੋਈ ਪੁਲਿਸ ਦਾ ਬੰਦਾ ਇੱਧਰ ਉੱਧਰ ਨਾ ਆ ਸਕੇ। ਆ ਆਹ ਟਰਾਲੀਆਂ ਤੋਂ ਪਾਰ ਪਰਲੇ ਪਾਸੇ ਆਪਣਾ ਬਾਰਡਰ ਹੈ, ਜਿਹੜਾ ਹਰਿਆਣਾ ਪੁਲਿਸ ਵੱਲੋਂ ਬਣਾਇਆ ਗਿਆ। ਤੇ ਆ ਤੁਹਾਨੂੰ ਬਾਰਡਰ ਦੇ ਲਵੇ ਲਿਆਏ ਜਮਾ ਇੱਥੇ, ਇੱਥੋਂ ਹੀ ਹਰਿਆਣੇ ਦਾ ਬਾਰਡਰ ਸ਼ੁਰੂ ਹੁੰਦਾ ਉਹ ਸਾਹਮਣੇ। ਤੇ ਤੇ ਲਓ ਜੀ, ਹੁਣ ਤੁਹਾਨੂੰ ਦਿਖਾਉਣੇ ਆ ਧਰਨਾ ਸਾਰਾ ਆਪਣਾ। ਇਹ ਕਾਫੀ ਲੰਬਾ ਧਰਨਾ ਤੇ ਇੱਧਰ ਬੀਬੀਆਂ ਦੀ ਗਿਣਤੀ ਵੀ ਜ਼ਿਆਦਾ ਹੈਗੀ ਸ਼ੰਭੂ ਬਾਰਡਰ ਨੂੰ। ਇੱਧਰ ਲੰਗਰ ਪਾਣੀ ਦਾ ਪ੍ਰਬੰਧ ਵੀ ਬਹੁਤ ਕੀਤਾ ਹੋਇਆ। ਤੇ ਹੁਣ ਜਿੱਥੇ ਸਟੇਜ ਲੱਗੀ ਹੋਈ ਆ, ਤੁਹਾਨੂੰ ਉੱਥੇ ਲੈ ਕੇ ਚੱਲਦੇ ਹਾਂ। ਸਟੇਜ ਇਹਨਾਂ ਨੇ ਵਿਚਾਲੇ ਕਰ ਲਈ, ਪਹਿਲਾਂ ਇੱਥੇ ਹੁੰਦੀ ਸੀ, ਵਿਚਾਲੇ ਕਰ ਲਈ ਤਾਂ ਜੋ ਇੱਧਰੋਂ ਉੱਧਰੋਂ ਕੋਈ। ਪਿੱਛੇ ਜੇ ਖਬਰ ਆਈ ਸੀ ਵੀ ਯੂਪੀ ਤੋਂ ਕਮਾਂਡੋ ਜਗਜੀਤ ਸਿੰਘ ਡੱਲੇਵਾਲ ਨੂੰ ਗ੍ਰਿਫਤਾਰ ਕਰਨ ਆ ਰਹੇ ਨੇ। ਤੇ ਪਿੱਛੇ ਜੇ ਆਪਣੇ ਪੰਜਾਬ ਪੁਲਿਸ ਦੇ ਬੰਦੇ ਵੀ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਖਰਾਬ ਹੋ ਚੁੱਕੀ ਹੈ, ਉਦੋਂ ਲੈ ਗਏ ਸੀ ਉਹਨਾਂ ਨੂੰ ਪੰਜ ਚਾਰ ਦਿਨਾਂ ਲਈ। ਲਓ ਜੀ, ਦੇਖੀ ਚੱਲੋ ਲਗਾਤਾਰ ਖਨੌਰੀ ਬਾਰਡਰ ਤੋਂ ਲਗਾਤਾਰ ਤੁਹਾਨੂੰ ਦਿਖਾਈ ਜਾਂਦੇ ਆ ਖਨੌਰੀ ਬਾਰਡਰ ਤੋਂ।
ਚਲੋ ਕੋਈ ਨਹੀਂ, ਉਹ
ਸਟੇਜ ਤਾਂ ਇੱਧਰ ਕਵਰ ਕਰਤੀ ਸਾਰੀ ਟਰਾਲੀਆਂ ਲਗਾ ਕੇ, ਵੀ ਉਹ ਨਾ ਕੋਈ ਬੰਦਾ ਇੱਧਰੋਂ ਜਾ ਸਕੇ ਨਾ ਬੰਦਾ ਉੱਧਰੋਂ ਆ ਸਕੇ, ਬਸ ਨਿਬੇੜ ਹੀ ਦਿੱਤਾ ਕੰਮ। ਲਓ ਜੀ, ਦੇਖੀ ਚੱਲੋ। ਕੁਛ ਕੁ ਦਿਨ ਪਹਿਲਾਂ ਤੁਹਾਨੂੰ ਸ਼ੰਭੂ ਬਾਰਡਰ ਤੋਂ ਦਿਖਾਈ ਛੇ ਛੇ ਨਹੀਂ ਸੱਤ ਤਰੀਕ ਨੂੰ, ਇੰਨੀ ਕੁ ਕੋਈ ਤਰੀਕ ਸੀਗੀ। ਤੇ ਅੱਜ ਖਨੌਰੀ ਬਾਰਡਰ ਤੋਂ ਦਿਖਾ ਰਹੇ ਹਾਂ। ਜਿੰਨਾ ਟਾਈਮ ਇਹ ਧਰਨੇ ਚੱਲਣਗੇ ਤੁਹਾਨੂੰ ਐਵੇਂ ਹੀ ਦਿਖਾਉਂਦੇ ਰਹਾਂਗੇ, ਜਾਂ ਜਿਸ ਜਿਸ ਦਿਨ ਕੂਚ ਦਾ ਐਲਾਨ ਹੋਇਆ ਦਿੱਲੀ ਕੂਚ ਦਾ ਤੁਹਾਨੂੰ ਦਿਖਾਉਂਦਾ। ਅੱਜ ਉੱਧਰ ਵੀ ਸ਼ੰਭੂ ਬਾਰਡਰ 'ਤੇ ਵੀ ਦਿੱਲੀ ਨੂੰ ਕੂਚ ਕਰਨ ਦਾ ਐਲਾਨ ਕੀਤਾ ਗਿਆ ਸੀ ਸੌ ਮਰਜੀਵੜੇ ਦਾ। ਅੱਜ ਉੱਧਰ ਤਾਂ ਨਹੀਂ ਜਾ ਸਕੇ, ਇੱਧਰ ਖਨੌਰੀ ਤੋਂ ਦਿਖਾ ਰਿਹਾ, ਜਿੱਥੇ ਜਗਜੀਤ ਸਿੰਘ ਡੱਲੇਵਾਲ ਉੱਨੀ ਦਿਨ ਲਗਾਤਾਰ ਹੋ ਚੁੱਕੇ ਨੇ ਮਰਨ ਵਰਤ ਤੇ ਬੈਠਿਆਂ ਨੂੰ।
ਲਓ ਜੀ, ਤੁਸੀਂ ਦੇਖੀ ਜਾਓ ਖਨੌਰੀ ਬਾਰਡਰ ਤੋਂ। ਲਾਈਵ ਕਰਨ ਦਾ ਇੱਥੇ ਮਸਲਾ ਹੀ ਨਹੀਂ ਸੀ, ਕਿਉਂਕਿ ਜੇ ਤਾਂ ਦਿੱਲੀ ਕੂਚ ਦਾ ਐਲਾਨ ਹੁੰਦਾ ਤਾਂ ਤੁਹਾਨੂੰ ਇੱਥੋਂ ਲਾਈਵ ਹੀ ਕਰ ਦਿੰਦੇ। ਤੇ ਬਾਕੀ ਇੱਥੇ ਰੇਂਜ ਵੀ ਬਹੁਤ ਘੱਟ ਆ, ਆਉਣ ਜਾਣ ਵਾਲੀਆਂ ਗੱਡੀਆਂ ਆਹ ਰਾਹ ਦੇ ਵਿੱਚ ਦੀ ਜਾਂਦੇ ਨੇ, ਫਿਰ ਉੱਪਰ ਦੀ ਉਹ ਰੋਡ 'ਤੇ ਇਕੱਠੇ ਹੋ ਜਾਂਦੇ ਨੇ। ਹੁਣ ਆਪਾਂ ਚੱਲੇ ਹਾਂ ਸਟੇਜ ਕਨੀ ਨੂੰ, ਜਿੱਥੇ ਜਗਜੀਤ ਸਿੰਘ ਡੱਲੇਵਾਲ ਦੇ ਤੰਬੂ ਆ। ਥਾਂ ਥਾਂ 'ਤੇ ਲੰਗਰ ਪਾਣੀ ਦਾ ਪ੍ਰਬੰਧ ਕੀਤਾ ਗਿਆ, ਬਾਬੇ ਨਾਨਕ ਜੀ ਦਾ ਲੰਗਰ। ਉਹਨੂੰ ਏ ਏ ਟੂ ਜ਼ੈਡ ਸਾਰਾ ਧਰਨਾ ਦਿਖਾਉਣੇ ਆ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਯਾਰ, ਠੀਕ ਆ, ਤਾਂ ਹੀ ਤੁਹਾਡੇ ਤੱਕ ਸਾਰੇ ਨੋਟੀਫਿਕੇਸ਼ਨ ਆਉਣਗੇ। ਸ਼ੇਅਰ ਵੀ ਕਰ ਦਿਆ ਕਰੋ। ਸਾਰਾ ਤੁਹਾਨੂੰ ਏ ਟੂ ਜ਼ੈਡ ਧਰਨਾ ਦਿਖਾਵਾਂਗੇ। ਹੁਣ ਆਪਾਂ ਚੱਲੇ ਹਾਂ ਸਟੇਜ ਵੱਲ। ਵੀਡੀਓ ਸਾਫ਼ ਆ ਰਹੀ ਹੈ ਤਾਂ ਦੱਸ ਦਿਓ ਬਾਈ, ਕਿਉਂਕਿ ਇੱਥੇ ਰੇਂਜ ਦੀ ਥੋੜ੍ਹੀ ਜਿਹੀ ਪ੍ਰੋਬਲਮ ਆ। ਜਿਹੇ ਜਿਹੀ ਤੁਹਾਨੂੰ ਬਣਦੀ ਆ ਉਹੋ ਜਿਹਾ ਆਪਾਂ ਦਿਖਾਈ ਜਾਂਦੇ ਹਾਂ। ਅਜੇ ਆਪਾਂ ਕੈਮਰਾ ਕੂਮਰਾ ਲਿਆ ਨਹੀਂ, ਮੋਬਾਇਲ ਤੋਂ ਹੀ ਚੱਲਦਾ ਬਾਈ ਸਾਰਾ ਕੁਛ। ਚਲੋ ਜੇ ਕੈਮਰਾ ਨਹੀਂ ਹੈਗਾ ਤਾਂ ਮੋਬਾਇਲ ਤਾਂ ਹੈਗਾ ਹੀ ਆ, ਤੁਹਾਨੂੰ ਇਹ ਜੀ ਦਿਖਾ ਦੇਣਾਗੇ, ਠੀਕ ਹੈ ਨਾ। ਉਹ ਸਾਹਮਣੇ ਸਟੇਜ ਲੱਗੀ ਹੋਈ ਆ। ਇਹ ਕਾਫੀ ਲੰਬਾ ਧਰਨਾ ਸ਼ੰਭੂ ਨੌ ਦਾ। ਪਿੱਛੇ ਇਹ ਗੱਲ ਉੱਡ ਗਈ ਸੀ ਵੀ ਇਕੱਠ ਘੱਟ ਗਿਆ ਜੀ, ਇਕੱਠ ਘੱਟ ਗਿਆ, ਕੋਈ ਨਹੀਂ ਇਕੱਠ ਘਟਿਆ ਬਾਈ, ਪੂਰਾ ਹੀ ਜੋਸ਼ ਹੈ ਲੋਕਾਂ 'ਚ, ਉਨਾ ਹੀ ਜਿੰਨਾ ਸੱਤ ਅੱਠ ਮਹੀਨੇ ਪਹਿਲਾਂ ਸੀ ਉਨਾ ਹੀ ਜੋਸ਼ ਹੈ, ਅੱਜ ਵੀ ਉਨਾ ਹੀ ਹੈ, ਚਾਹੇ ਹਜੇ ਕੋਈ ਫੈਸਲਾ ਨਹੀਂ ਆਇਆ।
ਸਾਡਾ ਤੰਬੂ ਹੀ ਨਹੀਂ ਆਇਆ ਤਾਂ ਬਹੁਤ ਵਾਰ।
ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਆ ਕਰੋ, ਮਾੜਾ ਜਿਹਾ ਦੱਬ ਕੇ ਸਬਸਕ੍ਰਾਈਬ ਕਰ ਦਿਆ ਕਰੋ ਚੈਨਲ ਨੂੰ। ਆਪਣਾ YouTube channel ਹੈਗਾ Asli Sach Punjab ਤੇ ਫੇਸਬੁੱਕ ਬਾਠ ਬਰਨਾਲੇ ਵਾਲਾ, ਠੀਕ ਹੈ। ਤੁਹਾਨੂੰ ਦੋਹੇ ਧਰਨਿਆਂ ਤੋਂ ਸਾਰਾ ਕੁਝ ਦਿਖਾਉਂਦੇ ਰਹਿਣੇ ਆਪਾਂ, ਜਾਂ ਪੰਜਾਬ 'ਚ ਕਿਤੇ ਵੀ ਮੋਰਚਾ ਲੱਗਿਆ ਹੋਇਆ ਆਪਾਂ ਉੱਥੇ ਪਹੁੰਚਾਂਗੇ ਤੇ ਸਾਰੇ ਪੰਜਾਬ ਨੂੰ ਦਿਖਾਇਆ ਕਰਾਂਗੇ। ਲੁਧਿਆਣੇ ਕਾਲੇ ਪਾਣੀ ਦਾ ਮੋਰਚਾ ਲੱਗਿਆ ਸੀ ਬਈ, ਆਪਾਂ ਉੱਥੇ ਵੀ ਸੀ। ਤੇ ਹੁਣ ਇੱਕ ਤਰੀਕ ਨੂੰ ਫਿਰ ਲੱਖਾ ਸਿਧਾਣਾ ਵੱਲੋਂ ਐਲਾਨ ਕੀਤਾ ਗਿਆ ਕਿ ਸਾਰਾ ਪੰਜਾਬ ਜਾਮ ਕਰਨ ਦਾ ਐਲਾਨ ਆ, ਕਿਉਂਕਿ ਉੱਥੇ ਕੋਈ ਵੀ ਸਰਕਾਰ ਵੱਲੋਂ ਫੈਸਲਾ ਨਹੀਂ ਲਿਆ ਜਾ ਸਕਿਆ ਹਜੇ। ਤੇ ਇੱਕ ਤਰੀਕ ਨੂੰ ਸਾਰਾ ਪੰਜਾਬ, ਇਕੱਲਾ ਲੁਧਿਆਣਾ ਨਹੀਂ, ਸਾਰਾ ਪੰਜਾਬ ਜਾਮ ਕਰਨ ਦਾ ਐਲਾਨ ਆ। ਲਓ, ਵੀਡੀਓ ਲਾਈਕ ਤੇ ਸ਼ੇਅਰ ਕਰ ਦਿਆ ਕਰੋ।